ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੁਹਾਨੂੰ ਮੱਝ ਦਿਖਾਵਾਂਗੇ, ਸੁਲਤਾਨ ਨਸਲ ਦੀ ਮੱਝ ਆ ਕਿ ਜੋ ਕਿ ਬਹੁਤ ਹੀ ਵਧੀਆ ਕੁਆਲਿਟੀ ਦੀ ਮੱਝ ਆ ਤੇ ਤੀਜੇ ਸੂਏ ਮੱਝ ਏ।
ਆਮ
ਤੇ ਆਪਣੇ ਪੱਠੇ ਵੇਖੋ, ਪੱਠੇ ਪਾਏ ਹੋਏ ਖੁਰਲੀ 'ਚ।
ਤੇ ਤੰਦਰੁਸਤੀ ਆਈ
ਆ ਤੁਹਾਨੂੰ ਮੱਝ ਚੋ ਕੇ ਦਿਖਾਉਣਗੇ ਵੀਰ ਜੀ ਨੇ
ਸੰਦੀਪ ਵੀ ਹੁੰਦੀ ਆ
ਸਮਾ ਕੇ ਮੱਝ,
ਉਹ ਵੀ
ਬਾਅਦ 'ਚ ਤੁਹਾਨੂੰ ਬਾਲਟੀ ਖਾਲੀ ਕਰਕੇ ਚੋ ਕੇ ਦਿਖਾਉਣਗੇ।
ਨਿੱਕੇ।
ਕੋਈ ਧੋਖੇ ਵਾਲੀ ਗੱਲ ਨਹੀਂ। ਪਿੰਡ ਬਰਨਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਜ਼ਦੀਕ ਘਰਿਆਲਾ। ਦੋ ਥਣ ਇਹਦੇ ਦੇਖੋ, ਦੋ ਥਣ ਵਾਲੀ ਮੱਝ ਆ। ਸੁਲਤਾਨ ਸੁਲਤਾਨ ਨਸਲ ਦੀ ਮੱਝ ਆ। ਚਵਾਈ ਵੀ ਬਹੁਤ ਵਧੀਆ, ਦੋ ਥਣ ਆ। ਤੁਹਾਨੂੰ ਚੋ ਕੇ ਦਿਖਾਉਣਗੇ ਮੱਝ। ਆਹ ਦੇਖ ਲਓ, ਖਾਲੀ ਬਾਲਟੀ ਆ।
ਗੰਡਾ ਇੱਥੇ ਪਾ ਦੇ।
ਚਵਾਈ ਵੀ ਬਹੁਤ ਵਧੀਆ ਦੀ।
ਇੱਥੇ ਪਾ ਦੇ।
ਬਾਕੀ ਨਾਰਮਲ ਪੱਠੇ ਪਾ ਕੇ ਇਹਨਾਂ ਨੂੰ ਚੋਂਦੇ ਆ,
ਉਹ ਵੀ ਆ
ਕੋਈ ਦਾਣਾ ਨਹੀਂ ਪਾਇਆ।
ਇੱਕ ਮੈਂ ਮੁੱਕੀ ਚਾਹੀਦਾ।
ਤੁਹਾਨੂੰ ਸਾਰੀ ਸਾਰੀ ਮੱਝ ਚੋ ਕੇ ਦਿਖਾਉਣਗੇ।
ਇਹ ਇਹਨੂੰ ਵਾਕਿਆ ਕਰ ਰੱਖਣਗੇ ਤੇ ਉਹ ਨੂੰ।
ਬਾਕੀ ਤੁਹਾਨੂੰ ਦੁੱਧ ਵੀ ਦਿਖਾਵਾਂਗੇ, ਦੁੱਧ ਕਿੰਨਾ ਆਏਗਾ ਇੱਕ ਟਾਈਮ ਦਾ। ਆਹ ਦੇਖੋ, ਤੂੜੀ ਪਾਈ, ਪੱਠੇ ਲਾਏ ਵਿੱਚ ਖੁਰਲੀ 'ਚ। ਆਹ ਮੱਝ ਦੇਖ ਲਓ, ਸੁਲਤਾਨ ਨਸਲ ਦੀ ਹੈ। ਉਹ ਉਹਦੀ ਪਰਲੀ ਮਾਂ ਹੈ। ਤੇ ਤੁਹਾਨੂੰ ਕੱਟੀ ਵੀ ਦਿਖਾਵਾਂਗੇ ਇਹਦੀ। ਇਹ 26 ਦਿਨ ਦੀ ਹੋ ਗਈ ਜੀ, 26 ਦਿਨ ਹੋ ਗਏ ਸੂਈ ਨੂੰ।
ਕੋਈ ਧੋਖੇ ਵਾਲੀ ਗੱਲ ਨਹੀਂ, ਸਿੱਖ ਪਰਿਵਾਰ ਆ। ਬਾਬਾ ਹਰਪਾਲ ਸਿੰਘ ਜੀ ਜਿਹੜੇ ਮੱਝ ਚੋਂਦੇ, ਜਿਹੜੇ ਮੱਝ ਦੀ ਚਵਾਈ ਕਰਦੇ, ਬਾਬਾ ਹਰਪਾਲ ਸਿੰਘ, ਪਿੰਡ ਬਰਨਾਲਾ।
ਹੁਣ
ਦੋ ਥਣ ਇਹਦੇ। ਬਾਕੀ ਤੁਹਾਨੂੰ ਦੁੱਧ ਵੀ ਮਿਣ ਕੇ ਦਿਖਾਉਣਗੇ ਕਿੰਨਾ ਦੁੱਧ ਇਹਦਾ। ਧੋਖੇ ਧੜੇ ਵਾਲੀ ਗੱਲ ਨਹੀਂ ਕੋਈ ਵੀ। ਜਦੋਂ ਮਰਜ਼ੀ ਤੁਸੀਂ ਆਣ ਕੇ ਦੇਖ ਸਕਦੇ ਹੋ।
ਇਹ ਆਪਾਂ ਇਸੇ ਟਾਈਮ ਕਰ ਸਕਦੇ ਹਾਂ।
ਇਹ ਸ਼ਾਮਾਂ ਦੀ ਹੈ ਚਵਾਈ ਮੱਝ ਦੀ। ਦੂਸਰੇ ਦਿਨ ਵੀ ਤੁਹਾਨੂੰ ਦਿਖਾਵਾਂਗੇ ਕਿੰਨਾ ਦੁੱਧ ਆ, ਸਵੇਰ ਦਾ ਵੀ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਇਹ ਸ਼ਾਮਾਂ ਦਾ 7 ਵਜੇ ਦਾ ਟਾਈਮ। ਆਹ ਦੇਖੋ ਸਾਹਮਣੇ ਬਾਲਟੀ ਲਸ਼ਕਦੀ। ਤੇ ਹੁਣ ਤੁਹਾਨੂੰ ਦਿਖਾਉਣ ਲੱਗੇ ਜੀ, ਆਹ ਦੇਖੋ ਤੋੜ ਕੇ ਦਿਖਾਉਣ ਲੱਗੇ, ਕੋਈ ਧੋਖੇ ਧੜੇ ਵਾਲੀ ਗੱਲ ਨਹੀਂ।
ਜ਼ੀਰੋ ਗਿਆ।
ਕਿੰਨਾ ਦੁੱਧ ਆ ਮਿਣ ਕੇ ਦਿਖਾਉਣਗੇ ਵੀਰ ਜੀ ਹੁਣੇ, ਬਾਬਾ ਹਰਪਾਲ ਸਿੰਘ ਜੀ। 11 ਲੀਟਰ ਤੇ 800 ਗ੍ਰਾਮ ਹੈ।
11 ਕਿਲੋ 800 ਆ। ਤੇ ਵੀਰ ਜੀ, ਇਹ ਪੂਰਾ 11 ਕਿਲੋ ਦੁੱਧ ਹੋ ਗਿਆ, 11 ਕਿਲੋ 100 ਗ੍ਰਾਮ ਹੋ ਗਿਆ ਦੁੱਧ।
11 ਲੀਟਰ 250 ਗ੍ਰਾਮ ਉੱਤੇ ਜੀ ਦੁੱਧ ਬਾਲਟੀ ਦਾ ਕੱਢ ਕੇ ਵਜਨ।
ਇਹਦੇ ਵਿੱਚ ਬਾਲਟੀ 750 ਹੈ। ਤੇ ਜਿਹੜੇ ਵੀਰ ਆਪਾਂ ਚੋਵਾਂਗੇ, ਇਹ ਹੁਣ 11 ਕਿਲੋ ਦੁੱਧ
ਇੱਕ ਟਾਈਮ ਦਾ 11 ਲੀਟਰ
ਮੰਨ ਲਓ, ਫੇਰ
ਤੇ 250 ਗ੍ਰਾਮ ਉੱਤੇ ਦੁੱਧ ਹੋਣਾ ਬਾਲਟੀ ਵਜਨ ਕੱਢ ਕੇ।
11 ਕਿਲੋ 800 ਹੋ ਗਿਆ। ਤੇ ਇਹ ਵੀਰ ਜੀ ਗਿਣ ਲਓ 700 ਗ੍ਰਾਮ ਬਾਲਟੀ ਦਾ।
700 ਗ੍ਰਾਮ ਦੀ ਬਾਲਟੀ ਹੈ ਜੀ।
ਉਹ ਮੈਂ ਵਿਖਾ ਨਹੀਂ ਮਤ।